ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। 12 ਤੋਂ 15 ਅਗਸਤ ਜੋ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਮੀਂਹ ਹੋਣ ਜਾ ਰਿਹਾ ਜੀ, ਉਹਦੇ ਬਾਰੇ ਨਵੀਂ ਅਪਡੇਟ ਸਾਹਮਣੇ ਆਈ ਹੈ। ਲਗਾਤਾਰ ਹੀ ਹੁਣ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣ ਰਹੇ ਨੇ। ਹਾਂਜੀ, ਸਹੀ ਸੁਣ ਰਹੇ ਹੋ ਤੁਸੀਂ। ਹੁਣ ਕਿਤੇ ਨਾ ਕਿਤੇ ਹੜ੍ਹ ਵਰਗੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦਾ ਮੀਂਹ ਹੁਣ ਸਾਨੂੰ 15 ਅਗਸਤ ਤੱਕ ਦੇਖਣ ਨੂੰ ਮਿਲੇਗਾ, ਪਿਛਲੇ ਦਿਨਾਂ ਵਿੱਚ ਅਜਿਹਾ ਮੀਂਹ ਨਹੀਂ ਹੋਇਆ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੂਰੇ ਪੰਜਾਬ ਦੇ ਉੱਪਰ ਵਧੀਆ ਤਰੀਕੇ ਨਾਲ ਬਣੀ ਹੋਈ ਹੈ। ਪਿਛਲੇ ਰਾਤ ਤੋਂ ਹੀ ਪੰਜਾਬ ਦੇ ਵਿੱਚ ਭਾਰੀ ਮੀਂਹ ਹੋ ਰਿਹਾ ਹੈ ਜੀ। ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਹਾਈਪ ਦਾ ਬਟਨ ਹੈ ਜੀ, ਉਸ ਹਾਈਪ ਦੇ ਬਟਨ ਨੂੰ ਕਲਿੱਕ ਕਰੋਗੇ ਤਾਂ ਸਾਡੀ ਵੀਡੀਓ ਦੀ ਹਾਈਪ ਜ਼ਿਆਦਾ ਬਣੇਗੀ ਤੇ ਇਹ ਵੀਡੀਓ ਵੱਧ ਤੋਂ ਵੱਧ ਦਰਸ਼ਕਾਂ ਤੱਕ ਸ਼ੇਅਰ ਹੋਵੇਗੀ। ਗੱਲ ਕੀਤੀ ਜਾਵੇ ਤਾਂ ਬੱਦਲਵਾਈ ਲਗਾਤਾਰ ਬਣੇ ਰਹਿਣ ਕਾਰਨ ਅੱਜ 12 ਤਰੀਕ ਤੋਂ ਲੈ ਕੇ 15 ਅਗਸਤ ਤੱਕ ਲਗਾਤਾਰ ਮੀਂਹ ਦੀ ਉਮੀਦ ਹੈ। ਬਿਨਾਂ ਕਿਸੇ ਦੇਰੀ ਤੋਂ ਆਪਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਕਦੋਂ ਕਦੋਂ ਮੀਂਹ ਤੇ ਕਿਵੇਂ ਦਾ ਮੀਂਹ ਹੋਵੇਗਾ। ਸਭ ਤੋਂ ਪਹਿਲਾਂ 12 ਅਗਸਤ ਦੀ ਗੱਲ ਕਰੀਏ ਤਾਂ 12 ਅਗਸਤ ਨੂੰ ਤੁਸੀਂ ਦੇਖੋਗੇ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ, ਖਾਸ ਤੌਰ ਤੇ ਅਗਰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਦੇ ਵਿੱਚ ਭਾਰੀ ਮੀਂਹ ਹੈ ਜੀ, ਤੇ ਬਾਕੀ ਸਾਰੇ ਜਿੰਨੇ ਵੀ ਜ਼ਿਲ੍ਹੇ ਨੇ ਇਹ ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਪਟਿਆਲਾ, ਸੰਗਰੂਰ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਮੋਗਾ, ਬਰਨਾਲਾ ਤੇ ਮਾਨਸਾ, ਇਹਨਾਂ ਵਿੱਚ ਵਧੀਆ ਤਰੀਕੇ ਨਾਲ ਬੱਦਲਵਾਈ ਬਣੀ ਰਹੇਗੀ, ਕਿਣਮਣ ਕਣੀ ਦਾ ਮਾਹੌਲ ਰਹੇਗਾ। ਨਾਲ ਦੀ ਨਾਲ ਤਰਨਤਾਰਨ ਤੇ ਫਿਰੋਜ਼ਪੁਰ ਦੇ ਕੁਝ ਕੁ ਇਲਾਕੇ ਵਿੱਚ ਵੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਪਰ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਇਹਨਾਂ ਵਿੱਚ ਕੋਈ ਭਾਰੀ ਮੀਂਹ ਦੀ ਉਮੀਦ ਨਹੀਂ ਹੈ ਜਿਸ ਦਿਨ ਆਪਾਂ ਕਹਿ ਸਕੀਏ ਕੋਈ ਤਗੜਾ ਮੀਂਹ ਹੋਵੇਗਾ। ਹਾਲਾਤ ਫਿਲਹਾਲ ਇਹਨਾਂ ਇਲਾਕਿਆਂ ਵਿੱਚ ਅੰਡਰ ਕੰਟਰੋਲ ਹੀ ਰਹਿਣਗੇ। ਮੇਨ ਤੌਰ ਤੇ ਹਿਮਾਚਲ ਦੇ ਨਾਲ ਲੱਗਦੇ ਜਿਹੜੇ ਇਹ ਇਲਾਕੇ ਨੇ, ਇਹਨਾਂ ਵਿੱਚ ਵਧੀਆ ਮੀਂਹ ਹੋਣ ਦੀ ਉਮੀਦ 12 ਅਗਸਤ ਨੂੰ ਦਿਖਾਈ ਦੇ ਰਹੀ ਹੈ। 13 ਅਤੇ 14 ਅਗਸਤ ਦੀ ਗੱਲ ਕਰੀਏ ਤਾਂ ਤਗੜਾ ਮੀਂਹ ਦਾ ਸਪੈਲ ਲੱਗਣ ਜਾ ਰਿਹਾ ਜੀ, ਜਿਹਦੇ ਵਿੱਚ 13 ਅਗਸਤ ਨੂੰ ਸਭ ਤੋਂ ਪਹਿਲਾਂ ਅਗਰ ਦੇਖਿਆ ਜਾਵੇ ਤਾਂ ਪੂਰਬੀ ਇਲਾਕੇ, ਯਾਨੀ ਕਿ ਹਿਮਾਚਲ ਦੇ ਨਾਲ ਲੱਗਦੇ ਇਲਾਕਾ, ਫਿਰ ਤੋਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਤੇ ਮੋਹਾਲੀ, ਇਹ ਚਾਰ ਜ਼ਿਲ੍ਹੇ ਨੇ ਜੋ ਲਗਾਤਾਰ ਮੀਂਹ ਦੀ ਚਪੇਟ ਵਿੱਚ ਰਹਿਣਗੇ। ਝੜੀਨੁਮਾ ਮਾਹੌਲ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ ਅਤੇ ਪਟਿਆਲਾ, ਫਤਿਹਗੜ੍ਹ ਸਾਹਿਬ ਵਿੱਚ ਵੀ ਵਧੀਆ ਮੀਂਹ ਦੀ ਉਮੀਦ ਕੀਤੀ ਜਾ ਸਕਦੀ ਹੈ। ਬਾਕੀ ਨਾਲ ਦੀ ਨਾਲ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹ ਜ਼ਿਲ੍ਹਿਆਂ ਵਿੱਚ ਬੇਸ਼ੱਕ ਘੱਟ ਮੀਂਹ ਦੀ ਉਮੀਦ ਹੈ, ਪਰ ਬੱਦਲਵਾਈ ਦਾ ਦੌਰ 13 ਅਗਸਤ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਬਣਿਆ ਰਹੇਗਾ। ਹਲਕੀ ਦਰਮਿਆਨੀ ਬੱਦਲਵਾਈ ਬਣੇ ਰਹਿਣ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ। 12 ਤਰੀਕ ਤੋਂ ਤਾਪਮਾਨ 15 ਤਰੀਕ ਤੱਕ ਜਿਹੜਾ ਐਵਰੇਜ ਨਿਕਲ ਰਹੀ ਹੈ ਜੀ, ਉਹ 25 ਤੋਂ 30 ਡਿਗਰੀ ਦੇ ਵਿਚਕਾਰ ਹੈ, ਜੋ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। 14 ਤਰੀਕ ਦੀ ਗੱਲ ਕਰੀਏ, 14 ਤਰੀਕ ਬਹੁਤ ਇੰਪੋਰਟੈਂਟ ਦਿਨ ਹੋਣ ਵਾਲਾ ਜੀ, ਬਹੁਤ ਮਹੱਤਵਪੂਰਨ ਦਿਨ ਹੈ, ਜਿਹਦੇ ਵਿੱਚ ਬਹੁਤ ਭਾਰੀ ਮੀਂਹ ਦੇਖਣ ਨੂੰ ਮਿਲੇਗਾ ਸਾਨੂੰ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਤੋਂ ਲੈ ਕੇ ਸੈਂਟਰਲ ਪੰਜਾਬ ਤੱਕ। ਯਾਨੀ ਕਿ ਸਭ ਤੋਂ ਪਹਿਲਾਂ ਪਠਾਨਕੋਟ ਦੀ ਗੱਲ ਕਰੀਏ, ਸਭ ਤੋਂ ਭਾਰੀ ਮੀਂਹ ਦੇਖਣ ਨੂੰ ਮਿਲੇਗਾ, ਕਿਉਂਕਿ ਹਿਮਾਚਲ ਨੂੰ ਟੱਚ ਕਰਦਾ ਸਭ ਤੋਂ ਉੱਤਰਲਾ ਪੰਜਾਬ ਦਾ ਜ਼ਿਲ੍ਹਾ ਹੈ।
ਪਠਾਨਕੋਟ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਹਿਮਾਚਲ ਦੇ ਵਰਗਾ ਹੀ ਮਾਹੌਲ ਰਹਿੰਦਾ ਇਸ ਜ਼ਿਲ੍ਹੇ ਵਿੱਚ ਤੇ ਹਿਮਾਚਲ ਦੇ ਨਾਲ ਲੱਗਦੇ ਹੋਣ ਕਰਕੇ ਸਭ ਤੋਂ ਭਾਰੀ ਮੀਂਹ ਦੇ ਵਿੱਚ ਦੇਖਣ ਨੂੰ ਮਿਲੇਗਾ। ਫਿਰ ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਝੜੀਨੁਮਾ ਮਾਹੌਲ ਤੁਹਾਨੂੰ 14 ਅਗਸਤ ਨੂੰ ਦੇਖਣ ਨੂੰ ਮਿਲੇਗਾ। ਇਹ ਜਿਹੜੇ ਹਾਲਾਤ ਨੇ, ਇਹ ਅੱਜ ਦੇ ਹਿਸਾਬ ਨਾਲ ਦੱਸੇ ਜਾ ਰਹੇ ਨੇ। ਹੋ ਸਕਦਾ ਕਿ 14 ਤਰੀਕ ਨੂੰ ਇਸ ਤੋਂ ਹੋਰ ਭਾਰੀ ਮੀਂਹ ਹੋਵੇ, ਕਿਉਂਕਿ ਇਹ ਸਿਸਟਮ ਹੌਲੀ ਹੌਲੀ ਆਪਣਾ ਦਾਇਰਾ ਵਧਾ ਰਿਹਾ ਜੀ, ਜਿਸ ਦੇ ਕਾਰਨ ਭਾਰੀ ਮੀਂਹ ਹੋ ਸਕਦਾ ਹੈ। ਨਾਲ ਦੀ ਨਾਲ ਅੰਮ੍ਰਿਤਸਰ, ਤਰਨਤਾਰਨ ਅਤੇ ਸੰਗਰੂਰ ਦੇ ਇਲਾਕੇ ਵਿੱਚ ਵੀ ਠੀਕ ਠਾਕ ਬੱਦਲਵਾਈ ਦੇ ਨਾਲ ਗਰਜ ਚਮਕ ਹੁੰਦੀ ਦਿਖਾਈ ਦੇ ਸਕਦੀ ਹੈ। ਉਸ ਤੋਂ ਬਾਅਦ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਵਿੱਚ ਵੀ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣਕਾਣੀ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। 14 ਤਰੀਕ ਨੂੰ ਆਪਾਂ ਕਹੀਏ ਤਾਂ ਓਵਰਆਲ ਪੂਰੇ ਪੰਜਾਬ ਦੇ ਵਿੱਚ ਵਧੀਆ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਆਖਰੀ ਦਿਨ ਯਾਨੀ ਕਿ 15 ਅਗਸਤ ਦੀ ਅਗਰ ਗੱਲ ਕਰੀਏ ਤਾਂ 15 ਅਗਸਤ ਨੂੰ ਵੀ ਸੇਮ ਹੀ ਹਾਲਾਤ ਨੇ। ਪੰਜਾਬ ਦੇ ਪੂਰਬੀ ਇਲਾਕਾ ਤੁਸੀਂ ਦੇਖੋਗੇ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ, ਇਹ ਜ਼ਿਲ੍ਹੇ ਫੇਰ ਤੋਂ ਹਾਈਲਾਈਟ ਹੋ ਰਹੇ ਨੇ ਮੀਂਹ ਦੇ ਪੱਖ ਤੋਂ। ਇਹਨਾਂ ਇਲਾਕਿਆਂ ਵਿੱਚ ਵੀ ਫੇਰ ਮੀਂਹ ਦੇਖਣ ਨੂੰ ਮਿਲੇਗਾ। ਫੇਰ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ ਅਤੇ ਫਤਿਹਗੜ੍ਹ, ਮੋਹਾਲੀ, ਇਹਨਾਂ ਇਲਾਕਿਆਂ ਵਿੱਚ ਵੀ ਬੱਦਲਵਾਈ ਦਾ ਦੌਰ ਆਉਂਦਾ ਜਾਂਦਾ ਰਹੇਗਾ। ਵਧੀਆ ਬੱਦਲਵਾਈ ਦੇ ਨਾਲ ਠੀਕ ਠਾਕ ਮੀਂਹ ਹੋਣ ਦੀ ਉਮੀਦ ਬਣ ਰਹੀ ਹੈ। ਪਰ ਮਾਝੇ ਦਾ ਇਲਾਕੇ ਤੋਂ ਇਲਾਵਾ ਜਿਹੜੀ ਮਾਲਵਾ ਬੈਲਟ ਹੈ, ਯਾਨੀ ਕਿ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹਨਾਂ ਵਿੱਚ ਘੱਟ ਮੀਂਹ ਦੀ ਉਮੀਦ ਹੈ ਲਗਾਤਾਰ ਦੇ ਵਾਂਗੂ, ਕਿਉਂਕਿ ਅਸੀਂ ਦੇਖਿਆ ਇਹ ਇਲਾਕਾ ਜ਼ਿਆਦਾਤਰ ਡਰਾਈ ਰਹਿੰਦਾ, ਇਹਦੇ ਵਿੱਚ ਮੀਂਹ ਬਹੁਤ ਘੱਟ ਹੁੰਦੇ ਨੇ। ਬਾਕੀ ਪੰਜਾਬ ਦੇ ਨਾਲੋਂ 30 ਤੋਂ 40% ਮੀਂਹ ਘੱਟ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲਦਾ। ਅਤੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ, ਇਹ ਚਾਰ ਪੰਜ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਬਾਕੀ ਪੰਜਾਬ ਦੇ ਨਾਲੋਂ 30 ਤੋਂ 40% ਮੀਂਹ ਜ਼ਿਆਦਾ ਪੈਂਦਾ ਹੈ। ਯਾਨੀ ਕਿ ਆਪਾਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਪੂਰਬੀ ਇਲਾਕਾ ਵਧੀਆ ਮੀਂਹ ਨੂੰ ਦੇਖਣ ਨੂੰ ਮਿਲੇਗਾ ਅਤੇ ਪੱਛਮੀ ਇਲਾਕੇ ਵਿੱਚ ਘੱਟ ਮੀਂਹ ਹੈ। ਅਤੇ ਬਾਕੀ ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।